ਕਿਸਾਨ ਭਰਾਵੋ, ਕਣਕ ਦੀ ਵਾਢੀ ਦਾ ਕੰਮ ਸ਼ੁਰੂ ਹੋ ਗਿਆ ਹੈ ਤੇ ਕੁਝ ਕਣਕ ਮੰਡੀਆਂ ਦੇ ਵਿੱਚ ਆਉਣੀ ਵੀ ਸ਼ੁਰੂ ਹੋ ਗਈ ਹੈ। ਅੱਜ ਮੈਂ ਆਪਣੀ ਲੋਕਲ ਮੰਡੀ ਦੇ ਵਿੱਚ ਗਿਆ ਸੀ ਭਗਤਾ ਭਾਈ, ਤਾਂ ਇੱਥੇ ਦਿਨੋਂ ਦਿਨ ਜਿਹੜੀ ਕਣਕ ਦੀ ਆਮਦ ਉਹ ਵਧ ਰਹੀ ਹੈ। ਤਾਂ ਕਾਫੀ ਸਾਰੀਆਂ ਢੇਰੀਆਂ ਪਈਆਂ, ਕੁਛ ਨੂੰ ਅਜੇ ਤਿਆਰ ਕੀਤਾ ਜਾ ਰਿਹਾ, ਕੁਛ ਕੁ ਬੋਲੀ ਵੀ ਲੱਗ ਰਹੀ ਹੈ। ਉੱਥੇ ਗੱਲਬਾਤ ਹੋਈ, ਕਿਸਾਨਾਂ ਨਾਲ ਵੀ ਗੱਲਬਾਤ ਹੋਈ ਤੇ ਜਿਹੜੇ ਕੁਛ ਆੜ੍ਹਤੀ ਸੀ ਉਹਨਾਂ ਨਾਲ ਵੀ ਗੱਲਬਾਤ ਹੋਈ। ਕਿਤੇ ਕਿਤੇ ਸਮੱਸਿਆ ਆ ਰਹੀ ਹੈ ਥੋੜ੍ਹੀ ਜਿਹੀ ਮੋਇਸਚਰ ਦੀ, ਕਿਉਂਕਿ ਜਿਹੜੀ ਮੋਇਸਚਰ ਦੀ ਹੱਦ ਮਿੱਥੀ ਹੋਈ ਆ ਉਹ 12 ਹੈ ਤੇ ਕਈ ਥਾਵਾਂ ਉੱਤੇ ਉਹ 13 ਵੀ ਆ ਰਹੀ ਹੈ, 14 ਵੀ ਆ ਰਹੀ ਹੈ ਤੇ ਕਈ ਵਿੱਚ ਵਿੱਚ 10 ਵੀ ਵੇਖਣ ਨੂੰ ਮਿਲੀ ਹੈ। ਸੋ ਜਿੱਥੇ ਕਿਤੇ ਮੋਇਸਚਰ ਵੱਧਦੀ ਹੈ ਤਾਂ ਉੱਥੇ ਉਹਨੂੰ ਖਿਲਾਰਿਆ ਜਾ ਰਿਹਾ ਹੈ, ਤਾਂ ਉਹਨੂੰ ਥੋੜ੍ਹਾ ਜਿਹਾ ਸੁਕਾਇਆ ਜਾ ਰਿਹਾ। ਇਸ ਕਰਕੇ ਇਸ ਤੋਂ ਬਚਣ ਦੇ ਲਈ ਕੋਸ਼ਿਸ਼ ਕਰੋ, ਕਿਉਂਕਿ ਜੇ ਖੇਤ ਦੇ ਵਿੱਚ ਫਸਲ ਖੜ੍ਹੀ ਹੈ ਤਾਂ ਉਹਦੇ ਘੰਟੇ ਘੰਟੇ ਦੇ ਵਿੱਚ ਫਰਕ ਪੈਂਦਾ ਹੈ। ਇਸ ਕਰਕੇ ਤੁਸੀਂ ਜਦੋਂ ਕਣਕ ਪੂਰੀ ਤਰ੍ਹਾਂ ਪੱਕ ਗਈ ਹੈ, ਵੱਢਣ ਵਾਲੀ ਹੈ, ਇੱਕ ਦਿਨ ਨਾਲ ਕੋਈ ਫਰਕ ਨਹੀਂ ਪੈਂਦਾ ਗਾ, ਤਾਂ ਫੇਰ ਹੀ ਮੰਡੀ ਦੇ ਵਿੱਚ ਲੈ ਕੇ ਆਓ, ਨਹੀਂ ਤਾਂ ਫਿਰ ਇੱਥੇ ਬੈਠਣਾ ਪੈਂਦਾ ਅਤੇ ਉਹ ਕਣਕ ਫਿਰ ਸੁੱਕਦੀ ਵੀ ਹੌਲੀ ਹੈ। ਬਾਹਰ ਜਗ੍ਹਾ ਕਿਤੇ ਬਾਹਰ ਦਿਨੇ ਤਾਂ ਸੁੱਕ ਵੀ ਜਲਦੀ ਜਾਂਦੀ ਹੈ, ਪਰ ਫਿਰ ਥੋੜ੍ਹੀ ਬਹੁਤੀ ਕਿਤੇ ਤਰੇਲ ਦੀ ਸੰਭਾਵਨਾ ਤਾਂ ਹੈ ਨਹੀਂ ਕੋਈ, ਪਰ ਫਿਰ ਵੀ ਕਿਤੇ ਇਸ ਤਰ੍ਹਾਂ ਦੀ ਸਮੱਸਿਆ ਵੀ ਬਣ ਸਕਦੀ ਹੈ। ਔਰ ਖਾਸ ਤੌਰ ਦੇ ਉੱਤੇ ਕਿਉਂਕਿ ਅਸਲ ਵਿੱਚ ਜਿਹੜੀ ਕਣਕ ਇੱਕ ਵਾਰੀ ਇਸ ਵਾਰੀ ਕੁਰੱਤੀ ਹੋ ਗਈ, ਖੈਰ ਝਾੜ ਵੀ ਠੀਕ ਦੱਸ ਰਿਹਾ ਕਿਸਾਨ ਤੇ ਪਕਾ ਵੀ ਠੀਕ ਹੈ, ਮੌਸਮ ਵੱਲੋਂ ਵੀ ਚਲੋ ਅਜੇ ਮਿਹਰ ਹੈ ਕੁਦਰਤ ਦੀ। ਪਰ ਕਿਤੇ ਕਿਤੇ ਨਾ ਇਹ ਸਮੱਸਿਆ ਕਿਸ ਤਰੀਕੇ ਨਾਲ ਆ ਰਹੀ ਹੈ, ਜਾਂ ਤਾਂ ਜਿੱਥੇ ਕਿਤੇ ਕੋਈ ਦਰਖਤਾਂ ਥੱਲੇ ਕਣਕ ਹੈਗੀ ਹੈ, ਕੋਸ਼ਿਸ਼ ਕਰੋ ਉਹਨੂੰ ਥੋੜ੍ਹਾ ਬਹੁਤਾ ਜਾਂ ਤਾਂ ਪਾਸੇ ਦੀ ਟਰਾਲੀ ਭਰ ਭਰ ਲਓ ਤੇ ਜਾਂ ਫਿਰ ਸ਼ੁਰੂ ਤੋਂ ਕਣਕ ਜਿਹੜੀ ਇਸ ਵਾਰ ਥੋੜ੍ਹੀ ਜਿਹੀ ਹੋ ਗਈ, ਕਰਸੀ ਹੋ ਗਈ ਜਿਹਨੂੰ ਆਪਾਂ ਕਹਿੰਦੇ ਹਾਂ ਪੰਜਾਬੀ 'ਚ। ਉਹਦਾ ਕਾਰਨ ਕੀ ਬਣਿਆ ਵੀ ਜਿਹੜੀ ਸੁੰਡੀ ਦੇ ਕਾਰਨ ਜਿਹੜੀ ਕਣਕ ਦੁਬਾਰਾ ਫੁੱਟ ਲੈ ਗਈ ਤੇ ਜਾਂ ਫਿਰ ਐਤਕੀਂ ਉੱਗਣ ਦੇ ਵਿੱਚ ਸਮੱਸਿਆ ਆਈ। ਉਹ ਇੱਕ ਵੱਖਰਾ ਵਿਸ਼ਾ, ਉਹ ਕਿਉਂ ਆਈ, ਕਿਸ ਤਰ੍ਹਾਂ ਆਈ, ਉਹ ਵੀ ਕਿਸਾਨਾਂ ਨਾਲ ਗੱਲਬਾਤ ਕੀਤੀ ਹੈ, ਉਹ ਹੁਣ ਇਹਦਾ ਕੋਈ ਸਮਾਂ ਨਹੀਂ ਹੈਗਾ, ਉਹ ਕਦੇ ਫਿਰ ਗੱਲ ਕਰਾਂਗੇ। ਤੇ ਉਹਦੇ 'ਚ ਕਣਕ ਦਾ ਸਿੱਟਾ ਦਿੱਤਾ ਗਿਆ, ਕਣਕ ਦਾ ਛਿੱਟਾ ਦਿੱਤਾ ਗਿਆ, ਉਸ ਤੋਂ ਬਾਅਦ ਉਹ ਕਣਕ ਮਤਲਬ ਥੋੜ੍ਹੀ ਲੇਟ ਹੋਈ, ਕੁਦਰਤੀ ਗੱਲ ਹੈ। ਉਹਦੇ ਵਿੱਚ ਅਜੇ ਗਿੱਲਾਪਣ ਹੈਗਾ, ਜਿੱਥੇ ਉਹ ਸਾਰੇ ਖੇਤਾਂ ਮਤਲਬ ਕਣਕ ਦੇ ਵਿੱਚ ਰਲ ਜਾਂਦੀ ਹੈ, ਉਹਦੇ ਵਿੱਚ ਉਹ ਉੱਥੇ ਮੋਇਸਚਰ ਵਿਖਾ ਰਹੀ ਹੈ। ਇਸ ਕਰਕੇ ਜਿੱਥੇ ਕੋਈ ਇਸ ਤਰ੍ਹਾਂ ਦੀ ਸਮੱਸਿਆ ਆਈ ਸੀ ਤਾਂ ਉਹਨੂੰ ਥੋੜ੍ਹਾ ਜਿਹਾ ਹੋਰ ਲੇਟ ਕਰ ਲਓ ਤੇ ਉਸ ਤਰੀਕੇ ਨਾਲ ਕੋਸ਼ਿਸ਼ ਕਰੋ ਜਿਹੜੀ ਸੁੱਕੀ ਕਣਕ ਹੀ ਮੰਡੀ ਦੇ ਵਿੱਚ ਲਿਆਂਦੀ ਜਾਵੇ, ਤਾਂ ਉਹਦੇ ਨਾਲ ਜਿਹੜਾ ਇੱਥੇ ਜਿਹੜੀ ਬੈਠਣ ਵਾਲੀ ਪਰੇਸ਼ਾਨੀ ਹੈ ਉਸ ਤੋਂ ਬਚਿਆ ਜਾ ਸਕਦਾ। ਸੋ ਬਹੁਤ ਬਹੁਤ ਧੰਨਵਾਦ।